ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਮੁੰਡੇ ਛੱਕੇ ਤੇ ਛੱਕਾ ਲਾਈ ਆਉਂਦੇ ਆ। ਮੈਂ ਕਿਹਾ ਮੇਰੇ ਵੱਲ ਨੂੰ ਆ ਗਈ ਬਾਲ।
ਬਾਲ ਫੜ ਕੇ ਲਿਆ ਤੂੰ ਫੀਲਡਿੰਗ।
ਜਾ ਲਿਆ, ਲਿਆ ਬਾਲ।
ਲਿਆ, ਬਾਲ ਫੜ ਕੇ ਲਿਆ।
ਲਿਆ, ਲਿਆ ਬਾਲ। ਇਹਨੂੰ ਆਊਟ ਕਰਨਾ, ਆਊਟ ਕਰਨਾ ਐਤਕੀਂ ਨੂੰ। ਜਾ ਮੋਟੇ ਜਾ।
ਜਿਹਨੇ ਛੱਕਾ ਮਾਰਿਆ ਵਾ।
ਹਾਂ?
ਉਦੋਂ ਬੋਲਾਂ ਆਉਂਦੀਆਂ, ਮੈਂ ਹੀ ਫੜਨੇ ਆ, ਬਾਲ ਕਿਹਨੇ ਫੜੀ ਆ?
ਜਾ ਲਿਆ ਬਾਲ ਫੜ ਕੇ।
ठीक है, समझ गया, आगे बताओ।
आगे क्या बताएं? हाँ। ਆਊਟ ਜਾਏਂਗੇ। ਓਏ, ਉਰੇ ਆਓ। ਇੱਧਰ ਆਓ, ਚੂਹੇ ਜੋ।
ਆਹ ਨਿੱਕੇ ਨਿੱਕੇ ਆ ਵੀ ਖੇਡਣ ਦੇ।
ਖੇਡਣਾ ਤੁਸੀਂ ਖੇਡਣਾ?
ਮੁੰਡਿਆਂ ਦੇ ਵਿੱਚ ਆ।
ਖੇਡਣਾ ਵਾ?
ਹਾਂ।
ਕਦੋਂ?
ਇੱਕ ਪਾਉ ਆ, ਇੱਕ ਪਾਉ।
ਹਾਂ, ਹਾਂ। ਸੁਣਾ।
ਅੱਛਾ, ਕਿਹੜੀ ਕਿਹੜੀ ਕਲਾਸ ਚ ਪੜ੍ਹਦੇ ਹੋ?
ਨਹੀਂ, ਮੈਂ ਫਸਟ।
ਇਹ ਫੇਲ ਹੋਏ ਕਿ ਪਾਸ ਹੈ?
ਪਾਸ ਆ।
ਖੇਡਣਾ ਬੈਟ ਬਾਲ ਤੁਸੀਂ? ਬੈਟ ਜਿਹੜੇ ਤੁਸੀਂ ਜੇ ਤੇ ਭਾਵੇਂ ਤੁਹਾਡੇ ਤੁਹਾਨੂੰ ਫੜਾਈ ਆ।
ਆ ਖਾਲੀ ਜਿਹੀ ਡਿੱਗੀ।
ਬਾਲ ਗਵਾਚ ਗਈ ਆ।
ਇੱਥੇ ਗਈ।
ਲਿਆਓ, ਲਿਆਓ, ਲਿਆਓ।
ਚੱਲ ਇੱਕ ਮਾਰਦਾ।
ਓਏ, ਕੌਣ ਕੌਣ ਦਾ, ਕਿਹਦਾ ਗਾਣਾ ਇਹ?
ਇਹਦਾ, ਇਹਦਾ।
ਇਹਦਾ ਨਹੀਂ, ਮੂਸੇ ਵਾਲੇ ਦਾ। ਹਾਂ?
ਪਾਪਾ ਨੇ ਫੋਨ ਚਲਾਇਆ।
ਲੈ ਆਓ ਯਾਰ। ਓ ਬਾਲ। ਗੱਡੀਆਂ ਬੜੀਆਂ ਸਪੀਡ ਦੇ ਲੰਘਦੇ ਓ। ਓ ਮਹਾ ਗੱਡੀਆਂ ਬਹੁਤ ਸਪੀਡ ਨਾਲ ਲੰਘਦੀਆਂ, ਧਿਆਨ ਨਾਲ। ਬਾਲ ਲੱਗਦਾ ਪਾਣੀ ਡਿੱਗ ਪਈ ਆ। ਹੈਂ? ਦੂਜੀ ਬਾਲ ਲੈ ਆਓ ਯਾਰ, ਲੱਭਣੀ ਨਹੀਂ, ਹੋਰ ਲੈ ਆਓ।
ਬਾਲ ਇੱਕ ਮੇਰੀ ਆਦੀ।
ਤੁਸੀਂ ਹਿਸਾਬ ਨਾਲ ਮਾਰ ਲਓ, ਤੁਸੀਂ ਜ਼ੋਰ ਜ਼ੋਰ ਦੀ ਕੱਸ ਕੱਸ ਕੇ ਮਾਰਦੇ ਹੋ ਬਾਲਾਂ। ਗਵਾਚ ਨਹੀਂ ਗਈਆਂ? ਹਾਂ?
ਆਹੋ। ਠੀਕ ਆ, ਮੈਂ ਕਿਹਾ ਨਵੀਂ ਲੈਣੇ ਆ।
ਠੀਕ ਆ ਜੀ, ਠੀਕ ਆ। ਫੜੀ, ਫੜੀ, ਫੜੀ ਬਾਲ, ਫੜੀ, ਫੜੀ, ਫੜੀ। ਫੜੀ, ਫੜੀ।
ਮੈਂ ਤਾਂ ਹੋਰ ਗੱਲ ਹੈ ਨਾ।
ਹਾਂ।
ਫੌਜੀ ਨੂੰ ਆਖੀਏ ਨੈਟ ਕੱਢ ਕੇ ਤੇ ਵਾਲੀਬਾਲ ਖੇਡ ਰੱਖੋ।
ਵਾਲੀਬਾਲ ਸਹੀ ਆ ਇਹਦੇ ਨਾਲੋਂ।
ਨਹੀਂ, ਵਾਲੀਬਾਲ ਸਹੀ ਆ।
ਓਹੋ। ਹਾਂ, ਵਾਲੀਬਾਲ ਸਹੀ ਆ। ਉਹ ਤੇ ਬੰਦਾ ਜ਼ੋਰ ਸ਼ਮਾ ਚੰਗਾ ਹੁੰਦਾ। ਹਾਂ।
ਮੈਂ ਨੈਟ ਕੱਢੋ, ਦੋ ਡੰਡੇ ਕੱਢ ਕੇ ਵੱਡੇ ਵਾ।
ਇਹ ਖੇਡ ਹੋਰ ਸਹੀ, ਸੜਕ ਤੇ ਭੱਜ ਕੇ, ਉਹ ਭੱਜ ਕੇ ਜਾਣ ਦੀ ਲੋੜ ਨਹੀਂ। ਵਾਲੀਬਾਲ ਕਰਾਈਏ, ਲਈਏ। ਉਹ ਤਾਂ ਖੋ ਕੇ ਹੈਗਾ ਜੁਗਾੜ।
ਇਹ ਤੇ ਰਾਜ ਨੂੰ ਆਖਦੇ ਨੇ ਵਾਲੀਬਾਲ।
ਆਊਟ ਹੈ। ਨਹੀਂ ਆਇਆ, ਨਹੀਂ ਆਇਆ। ਕਿੱਦਾਂ?
ਰਾਜ ਨੂੰ ਮੈਂ ਆਖਣਾ ਵਾਲੀਬਾਲ, ਉਹ ਲਿਆਂਦਾ ਨੈਟ ਕਿਸੇ ਤੋਂ ਲੈ ਆਉਂਦੇ।
ਨਹੀਂ, ਵਾਲੀਬਾਲ ਕੌਣ ਲਿਆਊਗਾ? ਬੰਦਾ ਕੋਈ? ਅੱਛਾ, ਅੱਛਾ। ਉਹ ਯਾਰ ਨਾਲੇ ਸਾਫ਼ ਤੂੰ ਵੀ ਖੇਡ ਸਕਦਾ। ਉਹ ਸਾਰੇ ਖੜੇ ਕਰੇ, ਬੰਦੇ ਬਥੇਰੇ ਹੋਏ ਨੇ ਜਵਾਕਾਂ ਨੂੰ ਵੀ। ਤੇ ਪਾਸੇ ਆਸੇ ਮੁੰਡੇ ਬਥੇਰੇ ਆ ਬਾਈਕਾਂ ਦੇ। ਹੈਂ? ਨਾਲੇ ਤੇ ਪਤਾ ਲੱਗੂ ਇੱਕ ਵਾਰੀ। ਉਹ ਬਾਲ ਸਟੈਂਪ ਕਰਦੀ ਜਿਆਦੀ, ਸਟੈਂਪ ਨਾ ਕਰਨ ਦਿਆ ਕਰੋ। ਬਾਲ ਪਿੱਛੇ ਥੋੜ੍ਹਾ ਟੱਪਾ ਪਾਇਆ ਕਰੋ।
ਹੌਲੀ ਰੱਖਿਆ ਕਰੋ।
ਹਾਂ, ਹਾਂ। ਬੱਦਲ ਤੇ ਯਾਰ ਹੈਗਾ ਈ ਬੜਾ ਵਾ ਲੈ। ਮੀਂਹ ਪਈ ਜਾਂਦਾ, ਕਿਣਮਿਣ ਹੋਈ ਜਾਂਦੀ ਆ ਮਾੜੀ ਮਾੜੀ। ਹਾਂ ਮਾਮਾ ਸਾਹਿਬ, ਇਹ ਮਾਰੇ ਸ਼ੁਕਰ ਯਾਰ ਆਪਣੇ ਘੱਟ ਵਾ। ਆ ਗਿਆ ਈ ਫਿਰ, ਨਹੀਂ ਬਚ ਗਿਆ।
ਚੱਲ। ਇਹ ਤਾਂ ਕੈਚ ਨਹੀਂ ਕੀਤਾ ਜਾਂਦਾ, ਉਤਰਾ ਹੀ ਖਾਲੀ, ਮੇਰਾ ਵਾਲਾ ਕੈਚ ਵੀ ਛੱਡਤਾ।
ਨੈਟ ਸਹੀ ਆ।
ਉਹ ਸਿਰਾ, ਉਹ ਲੱਭ ਗਿਆ ਕਿਤੋਂ ਜੁਗਾੜ? ਲਿਆਉਣਾ ਪੈਣਾ ਕਿ ਲੱਭਣਾ ਕੀ? ਹਾਂ?
ਕਰੀਏ ਕੰਮ ਜਿਹਨਾਂ ਨੂੰ ਰੌਣਕ ਬਣੀ ਰਹੇ ਲਾਗੇ।
ਉਹ ਤੇ ਬੜੇ ਆ ਜਾਣਗੇ ਖੇਡਣ ਨੂੰ। ਇੱਥੋਂ ਕਈਆਂ ਨੇ ਵੇਖ ਕੇ ਆਇਆ ਕਰਨਾ ਵੀ ਖੇਡਿਆ ਕਰੀਏ ਉੱਥੇ ਜਾ ਕੇ, ਕਿ ਨਹੀਂ? ਵਧੀਆ ਚੀਜ਼ ਆ ਯਾਰ।
ਹੈਲੋ।
ਹਨੇਰਾ ਹੁੰਦਾ ਜਾਂਦਾ ਹੁਣ, ਮੈਂ ਤੇਰਾ ਹਨੇਰਾ ਹੁੰਦਾ ਜਾਂਦਾ, ਸਮਾਪਤ ਕਰ ਦਈਏ। ਹਾਂ। ਬੱਲੇ ਬੱਲੇ, ਬੜਾ ਬੱਦਲ ਚੜ੍ਹ ਆਇਆ ਯਾਰ, ਹੈਂ? ਬੱਦਲ ਬਹੁਤ ਘੇਰੇ ਬੰਨੇ ਹੋ ਗਿਆ, ਐਸ ਸਾਈਡ ਹੋ ਗਿਆ ਜ਼ਿਆਦਾ, ਵਰਨ ਡਿਆ ਕਿਤੇ। ਵਰਨ ਡਿਆ, ਵਰਨ ਡਿਆ, ਵਰਨ ਡਿਆ ਮੀਂਹ। ਕਰਾ ਬਾਲ ਜੱਟਾ। ਏ ਨੋ ਬਾਲ।
ਲਿਆ ਬਾਲ ਫਿਰ ਵੇਖੀਂ ਹੁਣ ਤੂੰ ਪਹਿਲੀ ਜੋੜੀ, ਮੈਂ ਤੈਨੂੰ ਕਹਿ ਤਾ ਈ।
ਤੈਨੂੰ ਮੈਂ ਤਰੀਕਾ ਦੱਸਦਾ ਕੋਈ। ਓਏ ਕੈਚ ਹੀ ਗੁਰੂਆ, ਲੈ। ਗਲਤੀ ਹੋ ਗਈ, ਮੈਂ ਕੈਚ ਹੀ। ਬਸ ਫਾਈਨਲ।
ਮੇਰੀ ਵਾਰੀ ਤੋਂ ਬਾਅਦ ਮੇਰੀ ਐਂਡਲੀ ਵਾਰੀ ਆ।
ਬੋਲਾਂ ਪੂਰੀਆਂ ਕਰ ਦੋ ਯਾਰ, ਬੋਲਾਂ ਪੂਰੀਆਂ ਕਰ ਦੋ, ਬੋਲਾਂ ਪੂਰੀਆਂ ਕਰ ਦੋ, ਹਨੇਰੀ ਵੀ ਆ ਗਈ ਆ। ਉਹ ਨੌ ਨਹੀਂ ਆਈਆਂ, 14, 14, 14 ਏ। ਮੈਂ ਗਿਣਨ, 14 ਬੋਲਾਂ ਹੋ ਗਈਆਂ।
ਓ ਯਾਰ, ਕੀ ਕਰਦਾ ਮੈਂ, ਐਂਡਲੀ ਬਾਲ ਆ ਗਈ ਮੇਰੀ, ਬਾਲ
ਨਹੀਂ। ਆਹੋ। ਬਸ ਹਨੇਰਾ ਆ ਗਿਆ, ਹਨੇਰਾ ਆ ਗਿਆ ਹੁਣ। ਬਾਲ ਮੁੜ ਕੇ ਸਵੇਰੇ ਲੱਭਣੀ ਜਾ ਕੇ ਸਵੇਰੇ। ਉਹ ਹਨੇਰੀ ਵੀ ਆ ਗਈ ਓਏ। ਹਨੇਰਾ ਆ ਗਿਆ, ਹਨੇਰਾ।
ਕਰ ਪਾਸੇ, ਤੂੰ ਵੀ ਗੱਡੀ ਲਵਾਂ ਮੈਂ ਅੰਦਰ।
ਹਨੇਰਾ ਆ ਗਿਆ। ਕੈਚ, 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 ਕੈਚ ਸਾਹਿਬ। ਲੈ ਜਾ ਯਾਰ ਗੁਰੂਆ। ਉਹ ਹਨੇਰੀ ਆ ਗਈ, ਹਨੇਰੀ। ਓ ਜਵਾਕਾਂ ਛੱਡੇ, ਹਨੇਰੀ ਆ ਗਈ ਆ। ਹਨੇਰੀ ਆ ਗਈ, ਹਨੇਰੀ। ਹਨੇਰੀ ਬਹੁਤ ਆ ਗਈ ਆ, ਕਿੰਨੀ ਤੇਜ਼ ਆ ਗਈ ਗੁਰੂਆ। ਘੜਾ ਚੜ੍ਹ ਆਈ, ਘੜਾ। ਘੜਾ। ਆ ਜਵਾਕ ਘੱਲ ਦੇ। ਹਨੇਰੀ ਆ ਗਈ, ਹਨੇਰੀ। ਆ ਬੱਦਲ ਕਿੰਨਾ ਲੱਗ ਗਿਆ ਉੱਤੇ ਯਾਰ। ਬੱਦਲ ਬੜਾ ਲੱਗ ਗਿਆ। ਇਹ ਕਿੰਨਾ ਬੱਦਲ ਲੱਗਾ। ਆ ਯੋਰਾ ਹੀ ਆ ਗਿਆ ਹਨੇਰ। ਭਰਾਵਾ ਦੇ ਦੇ ਜਵਾਕਾਂ, ਉਹ ਦੂਰ ਬੜੀ ਜਾਣਾ ਉਹਨਾਂ ਨੇ। ਦੇ ਦੇ ਸਾਈਕਲ ਯਾਰ ਉਹਦਾ। ਹਨੇਰ ਹੀ ਬੜਾ ਆ ਗਿਆ, ਘੜਾ ਚੜ੍ਹ ਗਈ ਇਹਦੇ। ਕੀ ਬਣੀ ਜਾਣ ਡਿਆ ਵਾ? ਮਾਰ ਦੇ, ਮਾਰ ਦੇ ਸ਼ਟਰ।